ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰੇ ਠੀਕ ਹੋਵੋਗੇ। ਤੇ ਆਪਣੀ ਗੱਲ ਚੱਲਦੀ ਸੀ, ਜਿਵੇਂ ਆਪਾਂ ਪਹਿਲਾਂ ਕੱਲ੍ਹ ਪਰਸੋਂ ਵੀਡੀਓ ਪਾਈ ਸੀ ਗਾਵਾਂ ਵਾਸਤੇ ਲਈ ਵੀ ਜਿਸ ਵੀਰ ਨੇ ਨਵਾਂ ਕੰਮ ਸਟਾਰਟ ਕਰਨਾ ਹੁੰਦਾ। ਅਸਲ ਦੇ ਵਿੱਚ ਨਾ ਪਤਾ ਕੀ ਗੱਲ ਹੈ, ਹਰ ਚੀਜ਼ ਦੇ ਨਾਲ ਨਾ ਹਰ ਚੀਜ਼ ਜੁੜੀ ਹੋਈ ਹੈ। ਮਤਲਬ ਜੇ ਆਪਾਂ ਗਾਵਾਂ ਦੇ ਰੱਖ ਰਖਾਵ ਬਾਰੇ ਗੱਲ ਕਰੀਏ, ਆਪਾਂ ਕੀ ਕਰਦੇ ਆ ਨਾ, ਮਤਲਬ ਕਿ ਜਿਵੇਂ ਘਰੇ ਪਸ਼ੂ ਲਿਆਏ ਆਪਾਂ, ਆਪਣਾ ਜਿਹੜਾ ਬੇਸ ਜਿਵੇਂ ਨਾ ਬੇਸ ਹੁੰਦਾ ਬੰਦੇ ਦਾ ਵੀ ਧਿਆਨ ਹੁੰਦਾ ਜਿਹੜਾ ਬੰਦੇ ਦਾ, ਉਹ ਸੋਚਦਾ ਲੈ ਵੀ ਯਾਰ ਆਪਾਂ ਹੁਣ ਪਸ਼ੂ ਲਿਆਏ ਵੀ ਹੁਣ ਇਹ ਦੁੱਧ ਲਈਏ ਤੋਂ ਵੱਧ ਤੋਂ ਵੱਧ ਦੁੱਧ ਕੱਢੀਏ ਇਹਦੇ ਅੰਦਰ, ਲੈ ਵੀ ਫੀਡ ਪਾ ਦਿਆਂਗੇ, ਦਾਣਾ ਫੁੱਲ ਦੱਬ ਕੇ ਪਾਓ, ਫੀਡ ਵੱਧ ਪਾਓ। ਦੇਖੋ ਜੇ ਤੁਹਾਡੀ ਨਸਲ ਚੰਗੀ ਆ ਨਾ, ਨਸਲ ਨਹੀਂ ਚੰਗੀ ਹੈਗੀ ਜਾਂ ਮਤਲਬ ਕਿ ਉਹਨੂੰ ਫਿਰ ਦੱਬ ਕੇ ਦਾਣਾ ਪਾ ਲਓ, ਕੁਛ ਪਾ ਲਓ, ਉਹਨੇ ਉਹੀ ਜੇ ਮੱਝ ਆ ਤਾਂ ਮਤਲਬ ਕਿ ਉਹਨੇ ਉਹੀ ਦਸ ਲੀਟਰ ਦੇਣਾ, ਜੇ ਗਾਈ ਆ ਤਾਂ ਉਹਨੇ ਉਹੀ ਅਠਾਰਾਂ ਵੀਹ ਲੀਟਰ ਦੇਣਾ। ਅਤੇ ਜੇ ਤੁਸੀਂ ਨਸਲ ਚੰਗੀ ਲਿਆਏ, ਨਸਲ ਤੁਹਾਡੇ ਕੋਲੇ ਵਧੀਆ, ਉਹਨੂੰ ਤੁਸੀਂ ਜਿੰਨਾ ਪਾ ਲਓਗੇ ਉਹਨੇ ਉਹ ਤੋਂ ਉਨਾ ਲੈ ਲਓਗੇ। ਪਰ ਜੇ ਗਾਈਂ ਦੀ ਕਰੀਏ ਰੱਖ ਰਖਾਅ ਬਾਰੇ ਵੀ ਗਾਈਂ ਕਿਵੇਂ ਰੱਖਣੀ ਆ ਆਪਾਂ, ਤਾਂ ਦੇਖੋ ਵੀਰੋ, ਇੱਕ ਤਾਂ ਨਾ ਇੱਕ ਇੱਕ ਇਹ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਯਾਰ ਮੈਨੂੰ। ਆਪਾਂ ਮੈਂ ਸੋਸ਼ਲ ਮੀਡੀਆ 'ਤੇ ਨਾ ਆਉਣਾ ਨਹੀਂ ਚਾਹੁੰਦਾ ਸੀਗਾ ਲੈ ਵੀ ਵੀਡੀਓ ਲੈ ਵੀ ਯਾਰ ਆਪਾਂ ਨੂੰ ਇੰਨਾ ਬੋਲਣਾ ਬੋਲਣਾ ਵੀ ਨਹੀਂ ਆਉਂਦਾ, ਫੋਨ ਵੀ ਆਪਣੇ ਕੋਲੇ ਸਿੰਪਲ ਆ ਯਾਰ, ਸਿੰਪਲ ਫੋਨ ਆ। ਅੱਜ ਵੀ ਮੈਂ ਇਹਦੇ ਮੋਬਾਇਲ ਮੋਬਾਇਲ ਦੇ ਵਿੱਚੋਂ ਸਾਰਾ ਕੁਝ ਡਿਲੀਟ ਕੀਤਾ ਵਿਚਾਰਾ, ਵੀਡੀਓ ਨਹੀਂ ਬਣਾਉਂਦਾ ਸੀ ਇਹ। ਉਹ ਜਦੋਂ ਵੀਡੀਓ ਓਕੇ ਕਰਦੇ ਸੀ ਉਹ ਮਤਲਬ ਕਿ ਰਿਟਰਨ ਮੈਮਰੀ ਸਟਰੋਂਗ ਦੱਸਦਾ ਸੀਗਾ, ਕਿਉਂਕਿ ਭਰ ਜਾਂਦਾ ਹੈ, ਛੋਟਾ ਫੋਨ ਆ, ਪੰਜ ਚਾਰ ਹਜ਼ਾਰ ਰੁਪਈਏ ਵਾਲਾ ਫੋਨ ਆ ਆਪਣੇ ਕੋਲੇ। ਅਤੇ ਗੱਲ ਇਹ ਹੈ ਵੀ ਗਾਈਆਂ ਨੇ ਨਾ, ਜਿਹੜੀ ਗਾਈ ਹੈ, ਗਾਈ ਸਭ ਤੋਂ ਰੱਖਣੀ ਸੌਖੀ ਆ ਅਤੇ ਆਮਦਨ ਵੀ ਵੱਧ ਦਿੰਦੀ ਆ। ਪਰ ਗਲਤੀ ਕਿੱਥੇ ਹੋ ਜਾਂਦੀ ਆ? ਗਲਤੀ ਇੱਥੇ ਆ ਕੇ ਹੋ ਜਾਂਦੀ ਆ ਵੀ ਜਦੋਂ ਬੰਦਾ ਗਾਈ ਲੈ ਆਉਂਦਾ, ਉਹਨੂੰ ਇਹ ਚੀਜ਼ ਜ਼ਰੂਰੀ ਪਤਾ ਹੋਣੀ ਚਾਹੀਦੀ ਆ ਵੀ ਜਿਹੜੀ ਗਾਈ ਆ ਉਹਦੇ ਰੱਖ ਰਖਾਵ ਬਾਰੇ ਉਹਨੂੰ ਜ਼ਰੂਰੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਇਹਨੇ ਆਪਣੇ ਘਰੇ ਰਹਿਣਾ ਕੀ ਆ, ਰਹਿਣਾ ਕਿਵੇਂ ਆ। ਦੂਜੀ ਗੱਲ ਜਿਹੜੀ ਮੈਂ ਦੱਸਣਾ ਚਾਹੂੰਗਾ, ਲੈ ਵੀ ਗਾਈਂ ਦਾ, ਗਾਈਆਂ ਦੇ ਕੰਮ ਦੇ ਵਿੱਚ ਜੇ ਤੁਸੀਂ ਕੰਮ ਵਧਾਉਣਾ ਨਾ, ਲੈ ਵੀ ਅੱਗੇ ਵਧਣਾ ਚਾਹੁੰਦੇ ਹੋ, ਤਾਂ ਜਿਹੜਾ ਉਹਦੇ ਪਿੱਛੇ ਬੱਚਾ ਨਾ, ਉਹਨੇ ਤੁਹਾਨੂੰ ਅੱਗੇ ਲੈ ਕੇ ਜਾਣਾ, ਦੁੱਧ ਨੇ ਨਹੀਂ ਲੈ ਕੇ ਜਾਣਾ। ਦੁੱਧ ਇੱਕ ਅਲੱਗ ਚੀਜ਼ ਆ, ਜਿਹੜਾ ਉਹਦੀ ਜਨਰੇਸ਼ਨ ਆ, ਜਿਹੜੀ ਉਹਦੇ ਮਗਰ ਆਈ ਆ ਵੱਛੀ ਆ ਜਿਹੜੀ, ਉਹਨੇ ਤੁਹਾਨੂੰ ਅੱਗੇ ਲੈ ਕੇ ਜਾਣਾ। ਦੇਖੋ, ਮਤਲਬ ਮੇਲ ਜਿਹੜਾ ਮਲ ਆਪਾਂ ਕਹਿ ਦਈਏ ਮਲ ਮੂਤਰ ਆ ਜਿਹੜਾ, ਜਿਵੇਂ ਕਹਿੰਦੇ ਹੁੰਦੇ ਨੇ ਨਾ ਆਪਾਂ ਇੱਕ, ਜੇ ਆਪਾਂ ਐਂ ਕਹੀਏ ਲੈ ਵੀ ਯਾਰ ਵੀ ਸੌ ਹੱਥ ਰੱਸਾ ਸਿਰੇ ਤੇ ਗੰਢ ਵਾਲੀ ਗੱਲ ਕਰੀਏ, ਜਿਹੜੀ ਸਹੀ ਥਿਉਰੀ ਆ ਉਹ ਇਹ ਆ ਵੀ ਤੁਸੀਂ ਗਾਈਂ ਲਿਆਓ, ਉਹਦੇ ਪੇਟ ਦੇ ਵਿੱਚੋਂ ਉਹਦੀ ਜਨਰੇਸ਼ਨ ਪੈਦਾ ਕਰ ਲਓ, ਉਹਦੀ ਜਨਰੇਸ਼ਨ ਨੂੰ ਤੁਸੀਂ ਦੁੱਧ ਤੇ ਲਿਆਓ ਤੇ ਗਾਈਂ ਜਿੰਨੇ ਪੈਸਿਆਂ ਦੀ ਲੈ ਕੇ ਆਏ ਹੋ, ਦੋ ਤਿੰਨ ਸੂਏ ਲੈ ਕੇ ਉਨੇ ਪੈਸੇ ਵੱਟ ਲਓ। ਜੇ ਤੁਸੀਂ ਗਾਈਂ ਖਤਮ ਕਰ ਲਈ ਤੇ ਪਿੱਛੇ ਬੱਚਾ ਵੀ ਨਹੀਂ ਪਾਲਿਆ, ਤਾਂ ਫੇਰ ਤਾਂ ਫੇਰ ਮਤਲਬ ਕਿ ਤੁਸੀਂ ਕਦੇ ਫੇਰ ਨਹੀਂ ਤੁਸੀਂ ਪਾਸ ਹੋ ਸਕਦੇ, ਫੇਰ ਘਾਟੇ ਦਾ ਸੌਦਾ। ਤੇ ਇੱਕ ਜਿਹੜੀ ਗੱਲ ਵਿਚਾਲੇ ਰਹਿ ਗਈ ਯਾਰ, ਮੈਂ ਨਾ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੁੰਦਾ ਸੀਗਾ, ਤੇ ਅੱਜ ਨਾ ਬਹੁਤ ਵਧੀਆ ਲੱਗਿਆ ਯਾਰ, ਜਿਵੇਂ ਬੰਦਿਆਂ ਦੇ ਬਾਈਆਂ ਦੇ ਫੋਨ ਆਏ ਜਦੋਂ, ਜਿਵੇਂ ਇੱਕ ਭੈਣ ਇੱਥੇ ਬਠਿੰਡੇ ਆ, ਉਹ ਉਹਨੇ ਮਤਲਬ ਬਹੁਤ ਜ਼ਿਆਦਾ ਖੁਸ਼ੀ ਹੋਈ, ਉਹਨੇ ਬਠਿੰਡੇ ਤੋਂ ਫੋਨ ਕੀਤਾ, ਕਹਿੰਦੀ ਵੀਰੇ ਮੈਂ ਤੇਰੀਆਂ ਵੀਡੀਓ ਦੇਖ ਕੇ, ਕਹਿੰਦੀ ਮਤਲਬ ਕਿ ਉਹਦੀ ਫੈਮਿਲੀ ਸਾਰੀ ਬਾਹਰੇ ਆ, ਵਿਚਾਰੀ ਇੱਥੇ ਇਕੱਲੀ ਰਹਿੰਦੀ ਆ। ਉਹਨੇ ਮਤਲਬ ਕਿ ਕਹਿੰਦੀ ਵੀਰੇ ਤੇਰੀਆਂ ਵੀਡੀਓ ਦੇਖ ਕੇ ਮੈਂ ਲੈ ਵੀ ਮੈਂ ਲੈ ਵੀ ਪਸ਼ੂਆਂ ਦਾ ਕੰਮ ਸਟਾਰਟ ਕਰੂੰਗੀ ਲੈ ਵੀ ਲੈ ਵੀ ਤੁਸੀਂ ਮੈਂ ਬਹੁਤ ਜ਼ਿਆਦਾ ਖੁਸ਼ੀ ਹੋਈ ਯਾਰ। ਇੱਕ ਵੀਰ ਇੱਧਰੋਂ ਨਾਭੇ ਤੋਂ ਮਤਲਬ ਕਿ ਉਹਨੇ ਫੋਨ ਕੀਤਾ। ਕਈ ਬੰਦਿਆਂ ਬਹੁਤ ਜ਼ਿਆਦਾ ਬਹੁਤ ਜਦੋਂ ਬੰਦੇ ਪੁੱਛਦੇ ਆ, ਇੱਕ ਇਹ ਚੀਜ਼ ਲੱਗੀ ਯਾਰ ਵੀ ਇੰਨਾ ਮਤਲਬ ਕਿ ਜਾਣਕਾਰੀ ਅਧੂਰੀ ਤੋਂ ਇੰਨੇ ਬੰਦੇ ਬੈਠੇ ਨੇ ਯਾਰ। ਤੇ ਇੱਕ ਵੀਰ ਨੇ ਦੱਸਿਆ, ਕਹਿੰਦਾ ਯਾਰ ਬਈ ਮੈਂ ਕਈ ਫਾਰਮਰਾਂ ਨੂੰ ਫੋਨ ਲਾਇਆ ਜਿਹੜੇ YouTube ਤੇ ਵੀਡੀਓ ਪਾਉਂਦੇ, ਕਹਿੰਦਾ ਫੋਨ ਹੀ ਨਹੀਂ ਚੱਕਦੇ ਯਾਰ, ਵੀ ਮਤਲਬ ਵੀ ਕਹਿ ਦਿੰਦੇ ਆ ਵੀ ਜਦੋਂ ਮਰਜ਼ੀ ਫੋਨ ਲਈ ਫੋਨ ਚੱਕਦੇ ਨਹੀਂ। ਵੀ ਆ ਇੰਨੇ ਮਤਲਬ ਬੱਸੀਆਂ ਨਾ ਅਠਾਰਾਂ ਵੀਹ ਵੀਹ ਮਹੀਨਿਆਂ ਦੀਆਂ ਬੱਸੀਆਂ, ਮਤਲਬ ਕਿ ਯਾਰ ਮਤਲਬ ਉਹਨਾਂ ਦਾ ਵਜਨ ਅਠਾਰਾਂ ਵੀਹ ਵੀਹ ਬੱਸ ਵੀਹ ਵੀਹ ਮਹੀਨਿਆਂ ਦੀਆਂ ਬੱਸੀਆਂ, ਵਜਨ ਉਹਨਾਂ ਦਾ ਮਤਲਬ ਕਿ ਦੋ ਕੁਆਂਟਲ ਆ ਕਿਸੇ ਦਾ, ਕਿਸੇ ਦਾ ਡੇਢ ਕੁਆਂਟਲ ਆ। ਮਤਲਬ ਕਿ ਯਾਰ ਉਹ ਬੰਦੇ ਕਿਵੇਂ ਪਾਸ ਕਿਵੇਂ, ਉਹਨਾਂ ਦਾ ਕਸੂਰ ਨਹੀਂ ਵਿਚਾਰਿਆਂ ਦਾ, ਉਹਨਾਂ ਨੂੰ ਸਿੱਖਿਆ ਹੀ ਨਹੀਂ, ਖਵਾਈ ਉਹ ਵੱਧ ਜਾਂਦੇ ਨੇ। ਪਰ ਮੇਰਾ ਜਿਹੜਾ ਮਕਸਦ ਹੈ, ਮੈਂ ਇੱਕੋ ਹੀ ਗੱਲ ਮੇਰੀ ਮੰਨ ਲਓ, ਜਿਹੜਾ ਵੀਰ ਪਸ਼ੂਆਂ ਰੱਖਦਾ, ਮੈਂ ਸਿਰਫ ਇੱਕੋ ਹੀ ਚੀਜ਼ ਤੁਹਾਡੀ 'ਚ ਬਦਲਣਾ ਚਾਹੁੰਦਾ ਲਵੀ ਜਿਹੜੇ ਪੈਸੇ ਤੁਸੀਂ ਬਾਅਦ ਚ ਲਾਉਣੇ ਨੇ ਨਾ, ਉਹ ਪੈਸੇ ਤੁਸੀਂ ਮੇਰੇ ਕਹੇ ਤੋਂ ਪਹਿਲਾਂ ਲਾ ਦਿਓ।
ਪੈਸੇ ਉਹੀ ਨੇ ਜਿਹੜੇ ਤੁਸੀਂ ਬਾਅਦ ਚ ਲਾਉਣੇ ਨੇ, ਜਦੋਂ ਮਤਲਬ ਕਿ ਤੁਸੀਂ ਇਸ ਮੁੱਦੇ ਤੇ ਆ ਕੇ ਖੜ੍ਹ ਜਾਂਦੇ ਹੋ ਵੀ ਹੁਣ ਕੀ ਕਰੀਏ। ਇੱਕ ਇਹੋ ਜਿਹਾ ਟਾਈਮ ਆਉਂਦਾ ਨਾ, ਮੰਨ ਲਓ ਜਦੋਂ ਗਾਈਂ ਚੋ ਲਈ, ਪਸ਼ੂ ਚੋ ਕੇ ਦੁੱਧ ਪਾ ਲਿਆ ਉਹਦਾ, ਉਹ ਗੱਭਣ ਹੈ ਨਹੀਂ ਪਸ਼ੂ ਤੁਹਾਡਾ, ਮੂਹਰੇ ਮੂਹਰੇ ਕੋਈ ਤਿਆਰੀ ਨਹੀਂ ਉਹਦੀ, ਦੁੱਧ ਚੋ ਚੋ ਡੇਅਰੀ 'ਚ ਪਾਤਾ, ਜਿਹੜਾ ਬਚਦਾ ਸੀ ਕੁਛ ਘਰੇ ਰੱਖ ਲਿਆ। ਉਦੋਂ ਬਾਅਦ ਗਾਈਂ ਤੁਹਾਡੀ ਹੋ ਗਈ ਖਾਲੀ ਅਤੇ ਦੁੱਧੋਂ ਵੀ ਹਟ ਗਈ, ਅਤੇ ਫਿਰ ਉਹ ਐਂ ਸਮਝ ਲਓ ਇੱਕ ਸਾਲ ਵਾਸਤੇ ਤੁਹਾਨੂੰ ਘਰੋਂ ਖਾਣ ਲਈ ਤਿਆਰ ਆ ਵੀ ਮੈਨੂੰ ਪਾਓ ਕੱਖ, ਪਾਣੀ ਪਿਆਓ, ਮੈਂ ਤੁਹਾਨੂੰ ਕੁਛ ਨਹੀਂ ਦੇਣਾ। ਅਤੇ ਉਹ ਨੌਬਤ ਨਾ ਆਵੇ। ਗੱਲ ਕੁਛ ਵੀ ਨਹੀਂ ਵੀਰੋ, ਜਿੱਦੇ ਤੁਹਾਡੀ ਗਾਈਂ ਸੂ ਪਈ ਜਾਂ ਪਸ਼ੂ ਸੂ ਪਿਆ, ਤੁਸੀਂ ਪੰਜ ਕਿੱਲੋ ਮਿਲਰ ਮਿਕਸਚਰ ਲਿਆਓ ਵਧੀਆ ਕੰਪਨੀ ਦਾ, ਸੀ ਆਰ ਐਸ ਹੋ ਗਿਆ, ਜਿਵੇਂ ਮਤਲਬ ਕਿ ਪੀ ਡੀ ਸੀ ਦਾ ਹੋ ਗਿਆ, ਜਾਂ ਮਤਲਬ ਕਿ ਐਗਰੀਮੈਨ ਹੋ ਗਿਆ, ਸਾਰਾ ਹੀ ਮਤਲਬ ਕਿ ਹਜ਼ਾਰ ਬਾਰਾਂ ਸੌ ਰੁਪਈਏ ਦਾ ਖਰਚਾ। ਤੁਸੀਂ ਜਿੱਦੇ ਤੁਹਾਡੀ ਮੱਝ ਗਾਈਂ ਸੂ ਪਈ, ਤੁਸੀਂ ਸੌ ਗ੍ਰਾਮ ਮਿਲਰ ਮਿਕਸਚਰ ਉਹਨੂੰ ਪਾਉਣਾ ਸਟਾਰਟ ਕਰ ਦਿਓ ਅਤੇ ਸੌ ਗ੍ਰਾਮ ਤੋਂ ਪੰਜਾਹ ਸੱਠ ਗ੍ਰਾਮ ਉਹਨੂੰ ਡੇਲੀ ਦਾ ਮਿੱਠਾ ਸੋਡਾ ਪਾਉਣਾ ਸਟਾਰਟ ਕਰ ਦਿਓ। ਸੋਡਾ ਪਸ਼ੂ ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ ਦੁਬਾਰੇ ਕਨਸੀਵ ਕਰ ਜੂ, ਨਾਲੇ ਦੁੱਧ ਦੇਊ, ਨਾਲੇ ਦੁੱਧ 'ਤੇ ਲੰਬਾ ਟਾਈਮ ਬਣਿਆ ਰਹੂ। ਤੁਸੀਂ ਕਹਿੰਦੇ ਉਹਨਾਂ ਲਈ ਵੀ ਤਿੰਨ ਮਹੀਨਿਆਂ 'ਚ ਜੀ, ਤਿੰਨ ਮਹੀਨਿਆਂ ਬਾਅਦ ਤਿੰਨ ਕੁ ਮਹੀਨੇ ਦਿੰਦੀ ਆ ਮੱਝ। ਆ ਮਲ ਵੀਰੇ, ਜਿਹੜੇ ਪੀ ਡੀ ਐਫ ਏ ਮੇਲੇ 'ਤੇ ਮੱਝ ਜਿੱਤੀ ਸੀ ਨਾ ਉਦੋਂ ਪਿਛਲੇ ਸੱਤ ਮਹੀਨਿਆਂ ਦੀ ਸੂਈ ਹੋਈ ਨੇ ਚੌਵੀ ਚੌਵੀ ਲੀਟਰ ਦੁੱਧ ਕੱਢਿਆ ਸੀਗਾ। ਇਹ ਕੋਈ ਐ ਨਹੀਂ ਹੁੰਦਾ ਵੀ ਮਤਲਬ ਕਿ ਪਸ਼ੂ ਗੱਭਣ ਹੋ ਗਿਆ, ਦੁੱਧੋਂ ਬੰਦ ਹੋ ਗਿਆ, ਨਹੀਂ ਹੁੰਦਾ। ਗਾਈਂ ਤਾਂ ਦੁੱਧੋਂ ਹਟਾਉਣੀ ਪੈਂਦੀ ਆ, ਤੀਹ ਤੀਹ ਲੀਟਰ 'ਤੇ ਡਰਾਈ ਕਰਨੀ ਆ। ਆਪਾਂ ਇੱਕ ਗਾਈਂ ਡਰਾਈ ਕਰਾਂਗੇ, ਤੀਹ ਲੀਟਰ ਦੁੱਧ 'ਤੇ ਡਰਾਈ ਕਰਾਂਗੇ, ਆਪਾਂ ਵੀਡੀਓ ਪਾਵਾਂਗੇ। ਤੀਹ ਲੀਟਰ ਪਹਿਲਣ ਵੱਛੀ, ਪਹਿਲਣ ਵੱਛੀ ਦਾ ਤੀਹ ਲੀਟਰ ਦੁੱਧ ਚੋ ਕੇ ਡਰਾਈ ਕਰਾਂਗੇ, ਛੱਡਾਂਗੇ ਤੀਹ ਲੀਟਰ ਤੋਂ। ਮਤਲਬ ਤੁਸੀਂ ਸੂਣ ਤੋਂ ਬਾਅਦ ਇਹ ਨਾ ਦੇਖੋ ਵੀ ਦੁੱਧ ਕਿੰਨਾ ਦੇਊ, ਦੁੱਧ ਤਾਂ ਉਹਨੇ ਦੇਣਾ ਹੀ ਦੇਣਾ ਜਦੋਂ ਤੁਸੀਂ ਪ੍ਰੋਪਰ ਖੁਰਾਕ ਪਾਓਗੇ ਉਹਨੂੰ। ਤੁਸੀਂ ਤੁਹਾਡਾ ਧਿਆਨ ਇਹ ਹੋਣਾ ਚਾਹੀਦਾ ਕਿ ਇਹ ਤੋਂ ਦੁਬਾਰੇ ਸੂਆ ਕਿਵੇਂ ਲੈਣਾ, ਫਿਰ ਤੁਸੀਂ ਪਾਸ ਹੋਵੋਗੇ। ਤੁਸੀਂ ਭੁੱਲ ਜਾਂਦੇ ਹੋ ਵੀ ਸੂ ਪਈ ਬਸ, ਵੀ ਆਪਣੀ ਮੱਝ ਸੂ ਪਈ ਜਾਂ ਗਾਂ ਸੂ ਪਈ ਵੀ ਹੁਣ ਦੁੱਧ ਦੇਊਗੀ ਬਸ। ਉਹ ਤੁਸੀਂ ਤੁਹਾਡੇ ਦਿਮਾਗ ਦੇ ਵਿੱਚੋਂ ਨਿਕ ਤੁਹਾਡੇ ਦਿਮਾਗ 'ਚ ਕੀ ਹੋਣਾ ਚਾਹੀਦਾ ਲੈ ਵੀ ਇਹਨੂੰ ਦੁਬਾਰੇ ਇਹ ਤੋਂ ਸੂਆ ਕਿਵੇਂ ਲੈਣਾ। ਅਤੇ ਟੀਕਾ ਵਧੀਆ ਭਰਾਓ, ਬੱਸੀ ਵਾਲੇ ਟੀਕੇ ਆਉਂਦੇ ਨੇ ਅੱਜ ਕੱਲ੍ਹ, ਮੇਲ ਪੈਦਾ ਹੀ ਨਾ ਹੋਵੇ। ਵੀਰੇ ਜੇ ਤੁਹਾਡੇ ਬੱਸਾ ਆ ਜਾਂਦਾ ਘਰੇ ਤਾਂ ਤੁਹਾਡਾ ਇੱਕ ਸਾਲ ਖਰਾਬ ਹੋ ਜਾਂਦਾ।
ਦੂਜੀ ਗੱਲ ਰਹੀ ਬੱਸੀ ਦੀ। ਬੱਸੀ ਦੀ ਜਿਹੜੇ ਪਹਿਲੇ ਤਿੰਨ ਮਹੀਨੇ ਨੇ, ਉਹ ਡਿਪੈਂਡ ਕਰਦੇ ਨੇ ਕਿ ਉਹ ਕਿੰਨਾ ਦੁੱਧ ਦੇਊ। ਜਿਹੜੇ ਪਹਿਲੇ ਤਿੰਨ ਮਹੀਨੇ ਬੱਸੀ ਪਾਲਣੀ ਹੈ ਨਾ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਦੱਸਣਾ ਬੱਸੀ ਨੇ ਲਵੀ, ਜਿਹੜੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਉਹਨੂੰ ਖਵਾਉਣਾ ਨਾ ਤੁਸੀਂ, ਉਹ ਡਿਪੈਂਡ ਕਰੂਗਾ ਕਿ ਉਹਨੇ ਦੁੱਧ ਕਿੰਨਾ ਦੇਣਾ ਤੁਹਾਨੂੰ। ਉਦੋਂ ਬਾਅਦ ਤਾਂ ਉਹ ਕਹਿੰਦੇ ਹੁੰਦੇ ਨੇ ਮਰੇ ਦੇ ਮੂੰਹ ਨੂੰ ਘਿਓ ਲਾਉਣ ਵਾਲੀ ਗੱਲ ਆ। ਤਿੰਨ ਮਹੀਨਿਆਂ ਦੇ ਅੰਦਰ ਹੀ ਸਾਰਾ ਕੁਝ ਬਣਨਾ ਉਹਦੇ ਅੰਦਰ। ਫਿਰ ਆਪਾਂ ਕਹਿੰਦੇ ਰਹਿੰਦੀ ਨਹੀਂ, ਇਹਦੀ ਯੂਟਰਸ ਛੋਟੀ ਆ। ਡਾਕਟਰ ਬਾਂਹ ਪਾ ਕੇ, ਹੱਥ ਪਾ ਕੇ ਕਹਿ ਦਿੰਦਾ ਵੀ ਯਾਰ, ਚੈੱਕ ਕਰਕੇ ਕਹਿ ਦਿੰਦਾ ਵੀ ਇਹ ਯੂਟਰਸ ਛੋਟੀ ਆ, ਇਹਨੂੰ ਆਹ ਦਿਓ, ਆਹ ਦਿਓ। ਫਿਰ ਉਹੀ ਉਹੀ ਪੈਸਾ ਉੱਥੇ ਲਾਉਣੇ ਹੋ। ਇਸੇ ਲਈ ਮੈਂ ਕਹਿਣਾ ਲੈ ਵੀ ਦੇਖੋ, ਗੱਲ ਕੁਝ ਵੀ ਨਹੀਂ, ਸਾਰਾ ਹੀ ਪੰਦਰਾਂ ਵੀਹ ਰੁਪਈਆਂ ਦਾ ਖਰਚਾ ਹੈ। ਸੂਣ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚ ਇਹ ਹੋਣਾ ਚਾਹੀਦਾ ਕਿ ਇਹਨੂੰ ਦੁਬਾਰੇ ਆਪਾਂ ਕਨਸੀਵ ਕਿਵੇਂ ਕਰਾਉਣਾ। ਸੱਠ ਤੋਂ ਪੈਂ ਸਿਰਫ ਸੌ ਰੁਪਇਆ ਲੱਗ, ਸੌ ਸੌ ਗ੍ਰਾਮ ਮਿਲਰ ਮਿਕਸਚਰ, ਪੰਜਾਹ ਸੱਠ ਗ੍ਰਾਮ ਮਿੱਠਾ ਸੋਡਾ, ਇਹ ਦੋ ਚੀਜ਼ਾਂ ਹੀ ਪਾ ਲਓ ਤੁਸੀਂ, ਤੁਹਾਡਾ ਪਸ਼ੂ ਦੁਬਾਰੇ ਸੱਠ ਦਿਨਾਂ 'ਚ ਗੱਭਣ ਹੋ ਜੂ। ਇੱਕ ਵੀਰ ਬਣ ਕੇ ਮੇਰੀ ਹੋਰ ਬੇਨਤੀ ਹੈ ਲਵੀ, ਵੀਡੀਓ ਨੂੰ ਪੂਰੀ ਦੇਖ ਲਿਆ ਕਰੋ। ਪੂਰੀ ਦੇਖ ਕੇ ਜਿਵੇਂ ਜਿਵੇਂ ਅੱਜ ਕਈ ਵੀਰਾਂ ਦੇ ਫੋਨ ਆਏ, ਦੇਖ ਮੈਨੂੰ ਬਹੁਤ ਚੰਗਾ ਲੱਗਿਆ ਹਨਾ, ਆਪਾਂ ਨੂੰ ਦੱਸਿਆ, ਜਿਵੇਂ ਉਹਦਾ ਭੈਣ ਦਾ ਫੋਨ ਆਇਆ। ਲੈ ਵੀ ਕੋਈ ਤੁਹਾਡੇ ਵਰਗਾ ਹੋਰ ਵੀ ਬੈਠਾ ਹੁੰਦਾ ਅਧੂਰੀ ਜਾਣਕਾਰੀ ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਵੀਰ ਦਾ ਹੋਰ ਭਲਾ ਹੋ ਜੇ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਲਈ ਬੱਸੀ ਤੇ ਗਾਂ ਕਿਵੇਂ, ਗਾਂ ਦੇ ਸਾਰੇ ਰੱਖ ਰਖਾਵ ਬਾਰੇ, ਦੁੱਧ ਕਿਵੇਂ ਪੇਟ ਦੇ ਵਿੱਚ ਉਹਦੇ ਬਣਦਾ, ਕਿਵੇਂ ਆਪਾਂ ਕੱਢਣਾ। ਦੁੱਧ ਗਾਈ ਦੇ ਅੰਦਰ ਹੀ ਹੈ। ਦੁੱਧ ਦੁੱਧ ਜਦੋਂ ਨਸਲ ਚੰਗੀ ਲਿਆਏ, ਦੁੱਧ ਤਾਂ ਉਹਦੇ ਅੰਦਰ ਆ, ਪਰ ਤੁਸੀਂ ਬਾਹਰੇ ਕਿਵੇਂ ਕੱਢਣਾ ਉਹ ਵੀ ਤੁਹਾਨੂੰ ਦੱਸਾਂਗੇ ਕਿ ਦੁੱਧ ਬਣਦਾ ਕਿਵੇਂ ਉਹਦੇ ਅੰਦਰ। ਕਿਉਂਕਿ ਦੁੱਧ ਕੱਢਣ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਦੁੱਧ ਬਣਦਾ ਕਾਹਦਾ। ਜਿਵੇਂ ਆਪਾਂ ਨੂੰ ਪਤਾ ਨਾ ਵੀ ਦੁੱਧ ਤੋਂ ਮੱਖਣੀ ਬਣਦੀ ਆ, ਤਾਂ ਆਪਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਉਹਦੇ ਪੇਟ 'ਚ ਬਣੂ ਕਿਹੜੀ ਚੀਜ਼ ਦਾ। ਉਹ ਵੀ ਤੁਹਾਨੂੰ ਦੱਸਾਂਗੇ, ਕਿੰਨਾ ਮਰਜ਼ੀ ਕੱਢ ਲਿਓ, ਕੁਛ ਵੀ ਗੱਲ ਨਹੀਂ, ਹਰ ਕੱਲੀ ਕੱਲੀ ਚੀਜ਼ ਦੱਸਾਂਗੇ ਤੁਹਾਨੂੰ। ਤੇ ਵੀਰ ਬਣ ਕੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਮੈਨੂੰ ਕੋਈ ਐ ਨਹੀਂ ਕੋਈ ਪੈਸਾ ਕਮਾਉਣ ਦੀ ਨਹੀਂ, ਕੁਛ ਨਹੀਂ। ਮੈਂ ਤਾਂ ਇਹ ਗੱਲ ਕਹਿਣ ਨਾਲ ਵੀ ਜਿੱਥੇ ਤੱਕ ਮੈਂ ਪਹੁੰਚਿਆ ਤੁਹਾਨੂੰ ਉੱਥੋਂ ਸਟਾਰਟ ਕਰਾਂ। ਸਾਰੇ ਸਾਰੇ ਜਾਣੇ ਵਧੋ ਫੁੱਲੋ, ਸਾਰੇ ਆਪਦੀ ਕਿਰਤ ਦੀ ਰੋਟੀ ਖਾਣ, ਕਿਰਤ ਕਰਕੇ ਖਾਣ। ਸਾਰਿਆਂ ਕਿਸੇ ਕਿਸੇ ਦੇ ਅੱਗੇ ਮੁਮਤਾਜ ਨਾ ਹੋਣਾ ਪਵੇ, ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਸਾਰੇ ਆਪਦੀ ਮਿਹਨਤ ਦੀ ਰੋਟੀ ਖਾਣ, ਸਾਰੇ ਵਧਣ ਫੁੱਲਣ, ਮੇਰੀ ਤਾਂ ਇਹੀ ਕੋਸ਼ਿਸ਼ ਆ। ਤੇ ਧੰਨਵਾਦ, ਅਗਲੀ ਵੀਡੀਓ ਦੇ ਵਿੱਚ ਫੇਰ ਗੱਲ ਕਰਾਂਗੇ ਆਪਾਂ।